ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਦੇ Desi Homemade ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਉਣ ਲੱਗੇ ਹਾਂ ਪੀਜ਼ਾ, ਜਿਹਦੇ ਵਾਸਤੇ ਆਪਾਂ ਨੇ ਆਹ ਰੈਡੀਮੇਡ ਬੇਸ ਲੈ ਲਿਆ। ਉਸ ਤੋਂ ਬਾਅਦ ਆਪਾਂ ਨੇ ਆਹ ਮੋਜ਼ਰੇਲਾ ਚੀਜ਼ ਲੈ ਲਈ, ਟੋਮੈਟੋ ਲੈ ਲਿਆ, ਪਨੀਰ ਲੈ ਲਿਆ, ਕੈਪਸੀਕਮ ਲੈ ਲਿਆ, ਆਪਣਾ ਕੌਰਨਸ ਲੈ ਲਈਆਂ। ਚਲੋ ਜੀ, ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਆਪਾਂ ਨੇ ਪੀਜ਼ਾ ਬੇਸ ਲੈ ਲਈ ਤੇ ਹੁਣ ਆਪਾਂ ਟੋਮੈਟੋ ਸੌਸ ਉਹਦੇ ਉੱਪਰ ਐਡ ਕਰ ਦੇਣੀ ਆ ਤੇ ਸਪੂਨ ਦੀ ਮਦਦ ਨਾਲ ਇਹਨੂੰ ਆਪਾਂ ਸਪਰੈਡ ਕਰ ਲੈਣਾਗਾ। ਲਓ ਜੀ, ਇਸ ਤਰੀਕੇ ਨਾਲ ਆਪਾਂ ਸਾਰੇ ਪੀਜ਼ੇ ਤੇ ਸੌਸ ਲਗਾ ਲੈਣੀ ਆ। ਹੁਣ ਆਪਾਂ ਤੰਦੂਰੀ ਸੌਸ ਲੈ ਲਈ। ਇਸੇ ਤਰੀਕੇ ਨਾਲ ਆਪਾਂ ਤੰਦੂਰੀ ਸੌਸ ਪੀਜ਼ੇ ਤੇ ਸਾਰੀ ਸਪਰੈਡ ਕਰ ਦੇਣੀ ਆ ਸਪੂਨ ਦੀ ਮਦਦ ਨਾਲ। ਲਓ ਜੀ, ਹੁਣ ਆਪਾਂ ਇਸ ਦੇ ਉੱਪਰ ਕੈਪਸੀਕਮ ਐਡ ਕਰ ਲਵਾਂਗੇ। ਕੈਪਸੀਕਮ ਐਡ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ ਟਮਾਟੋ ਐਡ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਕੌਰਨਸ ਐਡ ਕਰ ਲਵਾਂਗੇ, ਸਵੀਟ ਕੌਰਨਸ। ਤੇ ਉਸ ਤੋਂ ਬਾਅਦ ਆਪਾਂ ਫਰੈਸ਼ ਘਰ ਦਾ ਬਣਿਆ ਪਨੀਰ ਐਡ ਕਰ ਲਵਾਂਗੇ। ਲਓ ਜੀ, ਪਨੀਰ ਐਡ ਕਰ ਲਿਆ। ਉਸ ਤੋਂ ਬਾਅਦ ਆਪਾਂ ਮੋਜ਼ਰੇਲਾ ਚੀਜ਼ ਦੀ ਉੱਪਰ ਬਾਰਿਸ਼ ਕਰ ਦੇਵਾਂਗੇ। ਪ੍ਰੋਪਰ ਤਰੀਕੇ ਨਾਲ ਆਪਾਂ ਮੋਜ਼ਰੇਲਾ ਚੀਜ਼ ਆਲੇ ਦੁਆਲੇ ਐਡ ਕਰ ਲੈਣੀ ਹੈ ਇਹਦੇ ਸਾਰੇ। ਲਓ ਜੀ, ਪੀਜ਼ਾ ਆਪਾਂ ਓਵਨ 'ਚ ਧਰ ਲਿਆ ਤੇ ਹੁਣ ਲਾਉਣੇ ਆਪਾਂ ਟਾਈਮਰ। ਚਲੋ ਜੀ, ਮਿਲਦੇ ਆਂ ਪੀਜ਼ਾ ਤਿਆਰ ਹੋਏ ਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਪੀਜ਼ਾ ਆਪਣਾ ਬਣਨਾ ਸ਼ੁਰੂ ਹੋ ਗਿਆ। ਬੇਕਿੰਗ ਮੋਡ ਤੇ ਪੀਜ਼ਾ ਆਪਣਾ ਲੱਗ ਗਿਆ ਹੁਣ। ਤੇ ਹੁਣ ਦਿਖਾਉਂਦੇ ਆ ਤੁਹਾਨੂੰ ਵੀ ਚੀਜ਼ ਮੈਲਟ ਹੁੰਦੀ ਵੀ ਦਿਖਾਵਾਂਗੇ। ਜੀ, ਤੁਸੀਂ ਦੇਖ ਸਕਦੇ ਹੋ ਚੀਜ਼ ਆਪਣੀ ਮੈਲਟ ਹੋਣੀ ਸ਼ੁਰੂ ਹੋ ਚੁੱਕੀ ਆ। ਚਲੋ ਜੀ, ਮਿਲਦੇ ਆ ਆਪਾਂ ਪੀਜ਼ਾ ਡਨ ਹੋਏ ਤੇ। ਲਓ ਜੀ, ਪੀਜ਼ਾ ਆਪਣਾ ਪ੍ਰੋਪਰ ਰੈਡੀ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਆਪਾਂ ਸਲਾਈਸਿਸ ਕਰ ਲਏ ਨੇ। ਜੇ ਸਾਡੀ ਇਹ ਕੋਸ਼ਿਸ਼ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।